ludhiana ਤੋਂ ਇਸ ਵਕਤ ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਘਰ ਦੇ ਵਿੱਚ ਫੈਕਟਰੀ ਚੱਲ ਰਹੀ ਸੀ ਔਰ ਉਸ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇਸ ਅੱਗ ਲੱਗ ਜਾਣ ਦੇ ਕਾਰਨ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ ਪੂਰੇ ਮੁਹੱਲੇ ਦੇ ਵਿੱਚ ਔਰ ਕੁਝ ਹੀ ਸਮੇਂ ਦੇ ਵਿੱਚ ਇੱਕ ਬੁਰੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਬਜ਼ੁਰਗ ਮਹਿਲਾ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਔਰ ਉਸ ਬਜ਼ੁਰਗ ਲੇਡੀ ਦਾ ਜਿਹੜਾ ਪੋਤਾ ਸੀਗਾ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਜੋ ਕਿ ਹੁਣ ਜ਼ਿੰਦਗੀ ਔਰ ਮੌਤ ਦੇ ਲਈ ਜੰਗ ਲੜ ਰਿਹਾ ਹੈ। ਕਿਸੇ ਵੀ ਸਮੇਂ ਡਾਕਟਰਾਂ ਦਾ ਵੀ ਕਹਿਣਾ ਹੈ ਕਿ ਬੁਰੀ ਖਬਰ ਵੀ ਆ ਸਕਦੀ ਹੈ, ਲੇਕਿਨ ਸਾਰੇ ਇਹੀ ਪ੍ਰੇ ਕਰ ਰਹੇ ਨੇ, ਪ੍ਰਮਾਤਮਾ ਨੂੰ ਇਹੀ ਅਰਦਾਸ ਕਰ ਰਹੇ ਨੇ ਕਿ ਉਸ ਬੱਚੇ ਦੀ ਜਾਨ ਬਚ ਜਾਵੇ। ਤੇ 13-14 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਬੱਚੇ ਦੀ, ਜੋ ਕਿ ਇਸ ਵਕਤ ਹਸਪਤਾਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੇ ਲਈ ਆਪਣੀ ਇੱਕ ਅਹਿਮ ਜੰਗ ਲੜ ਰਿਹਾ ਹੈ, ਲੇਕਿਨ ਦਾਦੀ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਹੋਰ ਵੀ ਕਈ ਮੈਂਬਰ ਨੇ ਜਿਹੜੇ ਕਿ ਇਸ ਅੱਗ ਦੇ ਵਿੱਚ ਝੁਲਸੇ ਨੇ, ਜਿਹੜੇ ਕਿ ਦੱਸੇ ਜਾ ਰਹੇ ਨੇ ਕਿ ਖਤਰੇ ਤੋਂ ਤਾਂ ਬਾਹਰ ਨੇ, ਲੇਕਿਨ ਉਹਨਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਜੇਕਰ ਆਪਾਂ ਘਰ ਦੀ ਗੱਲ ਕਰੀਏ ਤਾਂ ਦੂਸਰੀ ਔਰ ਤੀਸਰੀ ਮੰਜ਼ਿਲ ਦੇ ਉੱਤੇ ਤਾਂ ਪਰਿਵਾਰ ਰਹਿੰਦਾ ਸੀ ਔਰ ਜਿਹੜਾ ਗਰਾਊਂਡ ਫਲੋਰ ਹੈ ਉਸ ਦੇ ਵਿੱਚ ਧਾਗੇ ਦਾ ਕੰਮ ਕੀਤਾ ਜਾ ਰਿਹਾ ਸੀ। ਫਿਲਹਾਲ ਇਹ ਨਹੀਂ ਪਤਾ ਚੱਲ ਸਕਿਆ ਕਿ ਅੱਗ ਲੱਗੀ ਕਿਵੇਂ ਹੈ, ਲੇਕਿਨ ਅੱਗ ਲੱਗੇ ਜਾਣ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਸ ਨੂੰ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਧੂੰਆਂ ਹੀ ਧੂੰਆਂ ਤੁਹਾਨੂੰ ਇਸ ਘਰ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਹੋਊਗਾ। ਔਰ ਜਿਸ ਵੇਲੇ ਇਹ ਅੱਗ ਲੱਗੀ ਹੈ, ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ 7-8 ਲੋਕ ਮੌਜੂਦ ਸੀ। ਜਿਹੜੇ ਲੋਕ ਤੁਰ ਫਿਰ ਸਕਦੇ ਸੀ, ਯਾਨੀ ਫਿਜ਼ੀਕਲੀ ਫਿਟ ਸੀ, ਉਹ ਤਾਂ ਗਵਾਂਢੀਆਂ ਦੇ ਕੰਧ ਟੱਪ ਕੇ ਦਾਖਲ ਹੋ ਜਾਂਦੇ ਨੇ ਔਰ ਗਵਾਂਢੀਆਂ ਦੇ ਘਰ ਦੇ ਰਸਤੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ, ਪਰ ਜਿਹੜੀ ਬਜ਼ੁਰਗ ਮਹਿਲਾ ਹੁੰਦੀ ਹੈ ਔਰ ਪੋਤਾ ਹੁੰਦਾ ਹੈ ਉਹ ਘਰ ਦੇ ਵਿੱਚ ਫਸ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਸ਼ਖਸ ਘਰ ਦੇ ਵਿੱਚ ਫਸ ਜਾਂਦਾ ਹੈ, ਜੋ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਹੁੰਦੇ ਆ ਉਹਨਾਂ ਨੂੰ ਕੱਢਦੇ ਨੇ। ਜਿਹੜੀ ਬਜ਼ੁਰਗ ਮਹਿਲਾ ਹੁੰਦੀ ਹੈ ਉਹ ਚੱਲਣ ਦੇ ਵਿੱਚ ਬਹੁਤ ਅਸਮਰਥ ਹੁੰਦੀ ਹੈ, ਨਹੀਂ ਤੇਜ਼ੀ ਦੇ ਨਾਲ ਚੱਲ ਪਾਉਂਦੀ ਔਰ ਉਹ ਕਿਸੇ ਤਰੀਕੇ ਨਾਲ ਘਰ ਦੇ ਵਿੱਚ ਹੀ ਫਸ ਕੇ ਰਹਿ ਜਾਂਦੀ ਹੈ ਔਰ ਧੂੰਆਂ ਚੜ੍ਹਨ ਦੇ ਕਾਰਨ ਉਸ ਬਜ਼ੁਰਗ ਮਹਿਲਾ ਦੀ ਮੌਤ ਹੋ ਜਾਂਦੀ ਹੈ। ਜਿਹੜਾ ਪੋਤਾ ਹੁੰਦਾ ਹੈ ਉਹ ਵੀ ਛੇਤੀ ਦੇਣੇ ਘਰ ਵਿੱਚੋਂ ਨਹੀਂ ਨਿਕਲ ਪਾਉਂਦਾ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਫਿਲਹਾਲ ਪਹਿਲਾਂ ਖਬਰਾਂ ਇਸ ਤਰੀਕੇ ਦੇ ਵੀ ਆ ਰਹੀਆਂ ਸੀ ਕਿ ਦੋ ਲੋਕਾਂ ਦੀ ਮੌਤ ਹੋਈ ਹੈ, ਯਾਨੀ ਦਾਦੀ ਔਰ ਪੋਤੇ ਦੋਵੇਂ ਦੀ ਮੌਤ ਦੱਸੀ ਜਾ ਰਹੀ ਸੀ, ਲੇਕਿਨ ਹੁਣ ਖਬਰ ਇਹ ਹੈ ਕਿ ਹਾਲੇ ਪੋਤੇ ਦੀ ਮੌਤ ਨਹੀਂ ਹੋਈ। ਅਸੀਂ ਚਾਹੁੰਦੇ ਵੀ ਹਾਂ ਕਿ ਸਭ ਹੁਣ ਠੀਕ ਰਹਿਣ, ਸੁਰੱਖਿਅਤ ਰਹਿਣ, ਲੇਕਿਨ ਜ਼ਿੰਦਗੀ ਔਰ ਮੌਤ ਦੀ ਜੰਗ ਹਾਲੇ ਵੀ ਜਾਰੀ ਹੈ। ਔਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ludhiana ਦੇ ਭਰਤ ਨਗਰ ਇਲਾਕੇ ਦੀਆਂ ਇਹ ਤਸਵੀਰਾਂ ਨੇ। ਗਲੀ ਨੰਬਰ 3 ਦੇ ਵਿੱਚ ਇਹ ਮਕਾਨ ਹੈ, 3 ਜਾਂ 4 ਨੰਬਰ ਗਲੀ ਹੈ, ਉਸ ਦੇ ਵਿੱਚ ਇਹ ਮਕਾਨ ਹੈ ਜਿਸ ਦੇ ਵਿੱਚ ਅੱਗ ਲੱਗੀ ਹੈ। ਗਰਾਊਂਡ ਫਲੋਰ ਦੇ ਉੱਤੇ ਇੱਕ ਫੈਕਟਰੀ ਚਲਾਈ ਹੋਈ ਸੀ। ਇਹ ਵੀ ਨਹੀਂ ਪਤਾ ਕਿ ਇਲੀਗਲ ਸੀ ਜਾਂ ਇਲੀਗਲ ਸੀ, ਇਹਦੀਆਂ ਪਰਮਿਸ਼ਨਾਂ ਸੀ ਜਾਂ ਫਿਰ ਨਹੀਂ ਸੀ, ਇਹਦੀ ਵੀ ਪੁਲਿਸ ਪ੍ਰਸ਼ਾਸਨ ਹਲੇ ਜਾਂਚ ਕਰੇਗਾ, ਇਸ ਤਰੀਕੇ ਦਾ ਪੁਲਿਸ ਦਾ ਕਹਿਣਾ ਹੈ। ਲੇਕਿਨ ਫਾਇਰ ਬ੍ਰਿਗੇਡ ਨੇ ਕਿਸ ਤਰੀਕੇ ਨਾਲ ਮੁਸਤੈਦੀ ਦਿਖਾਈ ਔਰ ਅੱਗ ਦੇ ਉੱਤੇ ਕਾਬੂ ਪਾਇਆ, ਅੰਦਰ ਜਿਹੜੇ ਲੋਕ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਕੋਈ ਲੋਕ ਤਾਂ ਛੱਤ ਦੇ ਰਾਹੀਂ ਇਸ ਘਰ ਦੇ ਵਿੱਚ ਦਾਖਲ ਹੋਏ ਤੇ ਜਾਂ ਫਿਰ ਕੁਝ ਲੋਕ ਸ਼ੀਸ਼ੇ ਤੋੜ ਕੇ ਫਸਟ ਔਰ ਸੈਕੰਡ ਫਲੋਰ ਦੇ ਵਿੱਚ ਐਂਟਰ ਹੋਏ ਨੇ ਤੇ ਕਿਸ ਤਰੀਕੇ ਨਾਲ ਪੂਰਾ ਰੈਸਕਿਊ ਆਪਰੇਸ਼ਨ ਚਲਾਇਆ ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਸ ਤਰੀਕੇ ਦੇ ਨਾਲ ਇਹ ਲੁਧਿਆਣੇ ਦੇ ਭਰਤ ਨਗਰ ਇਲਾਕੇ ਦੀਆਂ ਤਸਵੀਰਾਂ ਨੇ ਔਰ 7 ਤੋਂ 8 ਗੱਡੀਆਂ ਮੌਕੇ ਦੇ ਉੱਤੇ ਲੱਗੀਆਂ ਹੋਈਆਂ ਨੇ ਅੱਗ ਨੂੰ ਬੁਝਾਉਣ ਦੇ ਲਈ।
ਇੱਕ ਜਦੋਂ ਗੱਡੀ ਖਾਲੀ ਹੁੰਦੀ ਹੈ, ਉਹਨੂੰ ਫੌਰੀ ਤੌਰ ਤੇ ਵਾਪਸ ਭੇਜਿਆ ਜਾਂਦਾ ਹੈ, ਦੁਬਾਰਾ ਰੀਫਿਲ ਹੋ ਕੇ ਪਾਣੀ ਦੇ ਨਾਲ ਆਂਦੀ ਹੈ ਔਰ ਇੰਨੀ ਦੇਰ ਦੇ ਵਿੱਚ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਹੈ। ਕੁਝ ਸਮਾਂ ਪਹਿਲਾਂ ਜਦੋਂ ਅਸੀਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਅੱਗ ਲਗਭਗ ਬੁਝ ਚੁੱਕੀ ਹੈ, 5-4% ਰਹਿੰਦੀ ਹੈ, ਇਸ ਦੇ ਉੱਤੇ ਵੀ ਕਾਬੂ ਪਾਇਆ ਜਾ ਸਕੇਗਾ। ਔਰ ਜਿਸ ਵੇਲੇ ਅਸੀਂ ਤੁਹਾਨੂੰ ਇਹ ਖਬਰ ਦੱਸ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਅੱਗ ਪੂਰੇ ਤਰੀਕੇ ਦਾ ਕੰਟਰੋਲ ਹੋ ਗਈ ਹੋਵੇਗੀ। ਮਾਲੀ ਔਰ ਜਾਨੀ ਦੋਵੇਂ ਹੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਸ ਪਰਿਵਾਰ ਦਾ। ਕੀ ਕਹਿ ਰਹੇ ਨੇ ਫਾਇਰ ਬ੍ਰਿਗੇਡ ਦੇ ਅਫਸਰ ਜਾਂ ਫਿਰ ਇਲਾਕੇ ਦੇ ਲੋਕ, ਉਹ ਸੁਣਦੇ ਹਾਂ ਆਪਾਂ।
3 ਨੰਬਰ ਗਲੀ ਹੈ ਜੀ, ਚੋਪੜਾ ਨਿਵਾਸ ਹੈ, ਇਹ ਰਹਿੰਦੇ ਆ ਮੁੰਡੇ ਉਰੇ, ਇਹਦੇ ਘਰ ਅੱਗ ਲੱਗੀ ਹੈ।
ਕੀ ਕੰਮ ਕੀ ਕਰਦੇ ਜੀ?
ਇਹਨਾਂ ਦਾ ਯਾਰਾਂ ਦਾ ਕੰਮ ਹੈ ਜੀ, ਫੌਜੀ ਹੈ।
ਇੱਥੇ ਅੰਦਰ ਹੀ?
ਅੰਦਰ ਹੀ ਹੈ ਜੀ।
ਅੰਦਰ ਹੀ। ਕਿੰਨੀ ਲੇਬਰ ਕੰਮ ਕਰਦੀ ਹੈ ਜੀ?
ਜੇ ਲੇਬਰ 10-12 ਬੰਦੇ ਹੋਣਗੇ ਜੀ, ਉਹ 10-12 ਬੰਦੇ ਹੋਣਗੇ ਇਹਨਾਂ ਦੇ।
ਹਾਂਜੀ। ਅੱਛਾ ਸਰ, ਕੀ ਸਥਿਤੀ ਕੀ ਆ ਹੁਣ ਇੱਥੇ?
ਸਿੱਧੀ ਫਾਇਰ ਕੰਟਰੋਲ ਹੋ ਗਈ ਹੈ ਜੀ। ਜਿਹੜੇ ਫਾਇਰ ਬ੍ਰਿਗੇਡ ਵਾਲੇ ਹੈ, ਇਹਨਾਂ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਇਹ ਮੁੰਡੇ ਵਿਚਾਰੇ ਬੇਹੋਸ਼ ਵੀ ਹੋ ਗਏ ਹੈ ਜਿਹਨੇ ਅੱਗ ਬੁਝਾਈ ਹੈ। ਬਹੁਤ ਜ਼ਿਆਦਾ ਹਿੰਮਤ ਹੈ ਮੁੰਡਿਆਂ ਦੀ ਇਹਨਾਂ ਦੀ।
ਅੱਛਾ ਸਰ, ਕੋਈ ਡੈਥਸ ਵੀ ਹੋਈਆਂ ਨੇ?
ਡੈਥ ਵੀ ਸੁਣਿਆ ਦੋ ਹੋਈਆਂ, ਪਰ ਪੱਕਾ ਕੰਡੀ ਨਿਕਲੀ ਨਹੀਂ ਕਰਦੇ ਆਪਾਂ।
ਇਹ ਭਾਰਤ ਨਗਰ ਦੀ ਪੈਟਰੋਲ ਪੰਪ ਵਾਲੀ ਗਲੀ ਹੈ ਜਿੱਥੇ ਇਹ ਦੁਖਦ ਘਟਨਾ ਹੋਈ ਹੈ ਔਰ ਬਹੁਤ ਮੈਂ ਆਪਣੀ ਲਾਈਫ 'ਚ ਇਸ ਤਰ੍ਹਾਂ ਦਾ ਪਹਿਲੀ ਵਾਰੀ ਦੇਖ ਰਿਹਾ ਕਿ ਜਦੋਂ ਐਡਾ ਵੱਡਾ ਇੱਕਦਮ ਸਾਰਾ ਕੁਝ ਜਲ ਗਿਆ, ਸਾਰਾ ਕੁਝ। ਔਰ ਇੱਕ ਛੋਟਾ ਬੱਚਾ ਜਿਹਦੀ ਉਮਰ 16 ਕੁ ਸਾਲ ਦੇ ਕਰੀਬ ਹੈ ਔਰ ਇੱਕ ਬਜ਼ੁਰਗ ਮਾਤਾ ਜਿਨ੍ਹਾਂ ਨੂੰ ਪੈਰਾਲਾਈਜ਼ ਦਾ ਨਾਲ ਉਹ ਬਿਮਾਰ ਸੀਗੇ, ਉਹ ਨਹੀਂ ਬਾਹਰ ਨਿਕਲ ਸਕੇ ਔਰ ਬੱਚਾ ਜਿਹੜਾ ਉਹ ਕਮਰੇ 'ਚ ਰਹਿ ਗਿਆ, ਉਹਨੂੰ ਧੂੰਆਂ ਚੜ੍ਹਨ ਕਰਕੇ ਉਹ ਦਮ ਘੁੱਟਿਆ ਔਰ ਉਹਦੀ ਡੈਥ ਹੋ ਗਈ। ਟੋਟਲ ਪਰਿਵਾਰ ਦੇ 8 ਮੈਂਬਰ ਨੇ ਔਰ 8 ਦੇ ਵਿੱਚੋਂ 2।
ਬਾਕੀ ਸੁਰੱਖਿਅਤ ਹੈ ਸਰ? ਬਾਕੀ ਸੁਰੱਖਿਅਤ ਹੈ ਜੀ? ਤੁਸੀਂ ਕਹਿੰਦੇ 8 ਮੈਂਬਰ ਨੇ ਕੋਈ।
ਆ, ਬਾਕੀ ਠੀਕ ਹੈ।
ਇਹ ਭਾਰਤ ਨਗਰ ਗਲੀ ਨੰਬਰ 3 ਹੈ ਜੀ, ludhiana।
ਜੀ। ਅੱਛਾ, ਕੀ ਕਾਰਨ ਕੀ ਹੈ?
ਕਾਰਨ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸਾਡੇ ਆਉਂਦੇ ਨੂੰ ਅੱਗ ਲੱਗੀ ਹੋਈ ਸੀ। ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਕਿੰਨਾ ਸਮਾਨ ਜਲਿਆ ਹੈਗਾ।
ਇਹ ਕਿੰਨੇ ਮੰਜ਼ਿਲ ਇਮਾਰਤ ਹੈ ਜੀ?
ਇਹ ਗਰਾਊਂਡ ਪਲੱਸ 2 ਹੈ ਜੀ, ਤਿੰਨ ਮੰਜ਼ਿਲ ਹੈ। ਨੀਚੇ ਇਹਨਾਂ ਦੀ ਫੈਕਟਰੀ ਸੀਗੀ, ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ। ਰਿਹਾਇਸ਼ ਦੇ ਵਿੱਚ ਇਹਨਾਂ ਦੇ ਕਾਫੀ ਬੰਦੇ ਸੀਗੇ, ਜੋ ਵੀ ਫੈਮਿਲੀ ਮੈਂਬਰ ਇਹਨਾਂ ਦੇ ਹੈਗੇ ਆ। ਕੁਝ ਬੰਦੇ ਇਹਨਾਂ ਦੇ ਜਦੋਂ ਅੱਗ ਲੱਗੀ ਆ, ਉਹ ਭੱਜ ਕੇ ਬਾਹਰ ਨਿਕਲ ਗਏ ਧੂੰਆਂ ਦੇਖ ਕੇ, ਤੇ ਤਿੰਨ ਪਰਸਨ ਜਿਹੜੇ ਸੀਗੇ, ਉਹਦੇ ਵਿੱਚ ਇੱਕ ਲੇਡੀ ਸੀ, ਦੋ ਜੈਂਟਸ ਸੀਗੇ, ਉਹ ਅਜੇ ਅੰਦਰ ਹੀ ਸੀਗੇ, ਜਿਨ੍ਹਾਂ ਨੂੰ ਅਸੀਂ ਇੱਕ ਨੂੰ ਅਸੀਂ ਗੁਆਂਢੀਆਂ ਦੀ ਛੱਤ ਦੇ ਉੱਤੋਂ ਦੀ ਚੜ੍ਹ ਕੇ ਰੈਸਕਿਊ ਕੀਤਾ, ਇੱਕ ਨੂੰ ਅਸੀਂ ਬੀਏ ਸੈੱਟ ਪਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ, ਇੱਕ ਨੂੰ ਅਸੀਂ ਆਉਣ ਸਾਰ ਪਹਿਲਾਂ ਰੈਸਕਿਊ ਕੀਤਾ ਜੀ।
ਇਹ ਆਪਣੇ ਭਾਰਤ ਨਗਰ ਦਾ ਮੁਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦੇ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਇਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ 16 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, ਡੀਐਮਸੀ 'ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਹਾਂ ਅਸੀਂ, ਦੇਖ ਰਹੇ ਹਾਂ ਸਾਰਾ ਕੁਛ ਕੀ ਹੈ।
ਸਰ, ਕਿਹਾ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ, ਉਸਦੀ ਵੀ ਮੌਤ ਹੋ ਚੁੱਕੀ ਹੈ।
ਨਹੀਂ, ਮੌਤ ਦਾ ਕਲੀਅਰ ਨਹੀਂ, ਕੋਈ ਸਾਨੂੰ ਮੈਸੇਜ ਨਹੀਂ ਆਇਆ। ਉਹ ਸੀਰੀਅਸ ਦੱਸਦੇ ਆ ਵੀ ਡੀਐਮਸੀ 'ਚ ਆ, ਸੀਰੀਅਸ ਆ ਥੋੜ੍ਹਾ।